ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸਰਵਣ ਕਰਾਂਗੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਥਾ, ਜਿਸ ਵਿੱਚ ਅਸੀਂ ਸਮਝਾਂਗੇ ਕਿ ਰੱਬ ਬੰਦੇ ਨੂੰ ਕਦੋਂ ਅਮੀਰ ਬਣਾਉਂਦਾ ਹੈ। ਬੰਦੇ ਕੋਲ ਚਾਰ ਤਰ੍ਹਾਂ ਦੀ ਮਾਇਆ ਹੁੰਦੀ ਹੈ। ਸਭ ਤੋਂ ਪਹਿਲਾਂ ਜੋ ਬੰਦਾ ਭਗਤੀ ਕਰਦਾ ਹੈ, ਭਜਨ ਬੰਦਗੀ ਕਰਦਾ ਹੈ, ਸਾਡੇ ਕੋਲੇ ਧਨ ਦੌਲਤ ਤੇ ਮਾਇਆ ਆਉਂਦੀ ਹੈ ਤੇ ਇਹ ਮਾਇਆ ਉਹ ਹੁੰਦੀ ਹੈ ਜੋ ਬੰਦੇ ਨੂੰ ਗਲਤ ਰਸਤੇ ਤੇ ਵੀ ਪਾ ਸਕਦੀ ਹੈ। ਅਜਿਹੇ ਲੋਕ ਵਿਰਲੇ ਹੀ ਹੁੰਦੇ ਹਨ ਜਿਨ੍ਹਾਂ ਕੋਲ ਮਾਇਆ ਤਾਂ ਹੋਵੇ ਪਰ ਹਉਮੈ ਨਾ ਹੋਵੇ। ਜਿਵੇਂ ਹੀ ਮਾਇਆ ਕੋਲ ਆਉਂਦੀ ਹੈ, ਬਹੁਤੇ ਲੋਕ ਰੁੱਖੇ ਹੋ ਜਾਂਦੇ ਨੇ ਤੇ ਗਲਤ ਰਸਤੇ ਤੇ ਪੈ ਜਾਂਦੇ ਨੇ। ਸਾਧ ਸੰਗਤ ਜੀ, ਜੇ ਅਸੀਂ ਦੇਖਣਾ ਚਾਹੀਏ ਤਾਂ ਅਸੀਂ ਦੇਖਾਂਗੇ, ਜਦੋਂ ਲੋਕਾਂ ਕੋਲ ਮਾਇਆ ਨਹੀਂ ਸੀ, ਉਹ ਆਮ ਜਿਹਾ ਜੀਵਨ ਬਤੀਤ ਕਰਦੇ ਸਨ ਤਾਂ ਉਹ ਸਹੀ ਰਸਤੇ ਤੇ ਸਨ। ਜਿਵੇਂ ਜਿਵੇਂ ਹੀ ਮਾਇਆ ਵੱਧਦੀ ਗਈ ਤੇ ਲੋਕ ਗਲਤ ਰਸਤੇ ਤੇ ਪੈਂਦੇ ਗਏ, ਉਹਨਾਂ ਨੇ ਰੱਬ ਦਾ ਰਾਹ ਹੀ ਛੱਡ ਦਿੱਤਾ। ਜਦੋਂ ਅਸੀਂ ਰੱਬ ਨਾਲ ਜੁੜਦੇ ਹਾਂ ਜਾਂ ਰੱਬ ਨੂੰ ਮੰਨਣ ਲੱਗਦੇ ਹਾਂ, ਭਗਤੀ ਕਰਨ ਲੱਗਦੇ ਹਾਂ, ਤਾਂ ਸਾਡੇ ਕੋਲ ਮਾਇਆ ਆਉਣੀ ਸ਼ੁਰੂ ਹੋ ਜਾਂਦੀ ਹੈ। ਅਜਿਹਾ ਦੇਖ ਕੇ ਬਹੁਤ ਲੋਕਾਂ ਦੇ ਮਨ ਵਿੱਚ ਇਹ ਸਵਾਲ ਹਮੇਸ਼ਾ ਆਉਂਦਾ ਰਹਿੰਦਾ ਹੈ ਕਿ ਰੱਬ ਬੰਦੇ ਨੂੰ ਅਮੀਰ ਬਣਾਉਂਦਾ ਕਦੋਂ ਹੈ। ਸਾਧ ਸੰਗਤ ਜੀ, ਤਪ ਤੋਂ ਹੀ ਬੰਦੇ ਨੂੰ ਰਾਜ ਮਿਲਦਾ ਹੈ। ਜੇ ਕੋਈ ਇਨਸਾਨ ਅੰਮ੍ਰਿਤ ਵੇਲੇ ਉੱਠਦਾ ਹੈ, ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਦਾ ਹੈ, ਪਰਮਾਤਮਾ ਨੂੰ ਯਾਦ ਕਰਦਾ ਹੈ, ਤਾਂ ਉਸਦੇ ਕਰਮ ਮਾਇਆ ਨਾਲ ਭਰ ਜਾਂਦੇ ਹਨ। ਅਜਿਹੇ ਬੰਦੇ ਕੋਲ ਮਾਇਆ ਦੀ ਘਾਟ ਨਹੀਂ ਰਹਿੰਦੀ, ਮਾਇਆ ਉਸ ਦੀ ਦਾਸੀ ਬਣ ਜਾਂਦੀ ਹੈ। ਸਭ ਤੋਂ ਪਹਿਲਾਂ ਬੰਦੇ ਕੋਲ ਮਾਇਆ ਆਉਂਦੀ ਹੈ ਤੇ ਮਾਇਆ ਬੰਦੇ ਨੂੰ ਭਗਤੀ ਤੋਂ ਹਟਾਉਣ ਦੀ ਕੋਸ਼ਿਸ਼ ਕਰਦੀ ਹੈ। ਸਭ ਤੋਂ ਵੱਧ ਕੀਮਤੀ ਪਰਮਾਤਮਾ ਦਾ ਨਾਮ ਹੈ, ਪਰ ਸਾਨੂੰ ਇਸ ਦਾ ਪਤਾ ਹੀ ਨਹੀਂ ਹੈ। ਮਾਇਆ ਸਾਡੇ ਤੋਂ ਅਸਲੀ ਧਨ ਨੂੰ ਦੂਰ ਕਰ ਦਿੰਦੀ ਹੈ। ਜੇ ਕੋਈ ਬੰਦਾ ਗਰੀਬ ਹੋਵੇ ਤੇ ਭਜਨ ਬੰਦਗੀ ਕਰਨ ਲੱਗ ਜਾਵੇ ਤਾਂ ਉਸ ਨੂੰ ਇਹ ਜ਼ਰੂਰ ਪਤਾ ਹੈ ਕਿ ਮੈਨੂੰ ਮਾਇਆ ਜ਼ਰੂਰ ਮਿਲੇਗੀ। ਜਦੋਂ ਉਸ ਕੋਲ ਮਾਇਆ ਆ ਜਾਣੀ ਹੈ, ਉਸਨੇ ਆਪਣੇ ਆਪ ਭਜਨ ਬੰਦਗੀ ਛੱਡ ਦੇਣੀ ਹੈ, ਕਿਉਂਕਿ ਉਸ ਦਾ ਮਨੋਰਥ ਰੱਬ ਨੂੰ ਪਾਉਣਾ ਨਹੀਂ ਸੀ, ਬਲਕਿ ਪੈਸਾ ਇਕੱਠਾ ਕਰਨਾ ਸੀ। ਉਸ ਦੇ ਮਨ ਵਿੱਚ ਇੱਛਾ ਸੀ ਕਿ ਮੈਂ ਅਜਿਹਾ ਕਰਾਂਗਾ ਤਾਂ ਮੈਨੂੰ ਮਾਇਆ ਦੀ ਪ੍ਰਾਪਤੀ ਹੋਵੇਗੀ। ਅਸੀਂ ਜਦੋਂ ਵੀ ਭਜਨ ਬੰਦਗੀ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਪਰਮਾਤਮਾ ਨੂੰ ਅਰਜ਼ ਜ਼ਰੂਰ ਕਰਨੀ ਹੈ, ਕਿਤੇ ਐਵੇਂ ਨਾ ਹੋਏ ਕਿ ਮੇਰੇ ਕੋਲ ਮਾਇਆ ਆਉਣ ਨਾਲ ਮੈਂ ਆਪ ਜੀ ਨੂੰ ਭੁੱਲ ਜਾਵਾਂ। ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨਦੀ ਵਿੱਚ ਇਸ਼ਨਾਨ ਕਰਨ ਲਈ ਜਾਂਦੇ, ਉਹਨਾਂ ਨਾਲ ਭਾਈ ਮਰਦਾਨਾ ਜੀ ਵੀ ਹੁੰਦੇ।
ਉਸ ਵੇਲੇ ਭਾਈ ਮਰਦਾਨਾ ਜੀ ਬਾਹਰ ਖੜ੍ਹੇ ਰਹਿੰਦੇ ਤੇ ਗੁਰੂ ਸਾਹਿਬ ਜੀ ਭਾਈ ਮਰਦਾਨਾ ਜੀ ਨੂੰ ਕਹਿੰਦੇ, ਮਰਦਾਨਾ ਜੀ, ਤੁਸੀਂ ਮੇਰੇ ਵਸਤਰ ਸੰਭਾਲੋ, ਤੁਸੀਂ ਵਸਤਰਾਂ ਨੂੰ ਧਿਆਨ ਨਾਲ ਰੱਖਣਾ, ਕਿਤੇ ਇਹਨਾਂ ਨੂੰ ਮਿੱਟੀ ਨਾ ਲੱਗ ਜਾਏ। ਇਹ ਕੱਪੜੇ ਅਸੀਂ ਇਸ਼ਨਾਨ ਕਰਕੇ ਪਹਿਨਣੇ ਨੇ। ਇੱਕ ਵਾਰ ਦੀ ਗੱਲ ਹੈ, ਗੁਰੂ ਨਾਨਕ ਪਾਤਸ਼ਾਹ ਜੀ ਇਸ਼ਨਾਨ ਕਰਨ ਲਈ ਜਿਵੇਂ ਹੀ ਨਦੀ ਵਿੱਚ ਜਾਣ ਲੱਗੇ, ਭਾਈ ਮਰਦਾਨਾ ਜੀ ਨੂੰ ਕਹਿੰਦੇ ਕਿ ਮਰਦਾਨਿਆ, ਇਹ ਵਸਤਰ ਸੰਭਾਲ ਕੇ ਰੱਖੀਂ, ਅਸੀਂ ਇਸ਼ਨਾਨ ਕਰਕੇ ਪਾਉਣੇ ਨੇ। ਇਹ ਘਟਨਾ ਸੁਲਤਾਨਪੁਰ ਲੋਧੀ ਦੀ ਹੈ। ਉੱਥੇ ਵੇਈ ਨਦੀ ਵਗਦੀ ਹੈ। ਮਹਾਰਾਜ ਜੀ ਨੇ ਜਿਵੇਂ ਹੀ ਵੇਈ ਨਦੀ ਵਿੱਚ ਜਾਣਾ ਕੀਤਾ ਤਾਂ ਉਹ ਅਲੋਪ ਹੀ ਹੋ ਗਏ, ਵਾਪਸ ਹੀ ਨਾ ਆਏ। ਇੱਕ ਘੰਟਾ, ਦੋ ਘੰਟੇ ਪਹਿਰ ਬੀਤ ਗਿਆ ਤੇ ਭਾਈ ਮਰਦਾਨਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਲੱਭਣ ਲੱਗ ਪਏ। ਮਨ ਵਿੱਚ ਭਾਈ ਮਰਦਾਨਾ ਜੀ ਸੋਚਣ ਲੱਗ ਪਏ ਕਿ ਪਹਿਲਾਂ ਤਾਂ ਗੁਰੂ ਜੀ ਬੜੀ ਜਲਦੀ ਆ ਜਾਂਦੇ ਨੇ, ਪਰ ਅੱਜ ਕਿਉਂ ਨਹੀਂ ਆਏ? ਜਿਵੇਂ ਹੀ ਦਿਨ ਚੜ੍ਹਿਆ, ਨਦੀ ਕੋਲ ਹੋਰ ਲੋਕ ਵੀ ਆ ਗਏ ਤੇ ਸਾਰੇ ਆ ਕੇ ਭਾਈ ਮਰਦਾਨਾ ਜੀ ਨੂੰ ਪੁੱਛਣ ਲੱਗ ਪਏ, ਮਰਦਾਨਾ ਜੀ, ਤੁਸੀਂ ਕੱਪੜੇ ਕਿਉਂ ਚੱਕੇ ਨੇ? ਤੁਸੀਂ ਇੱਥੇ ਖੜ੍ਹੇ ਕਿਉਂ ਹੋ? ਤਾਂ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਸਤਿਗੁਰੂ ਜੀ ਇਸ਼ਨਾਨ ਕਰਨ ਗਏ ਨੇ, ਵਾਪਸ ਨਹੀਂ ਆਏ। ਲੋਕਾਂ ਨੇ ਸਾਰੀ ਸੁਲਤਾਨਪੁਰ ਲੋਧੀ ਵਿੱਚ ਜਾ ਕੇ ਰੌਲਾ ਪਾ ਦਿੱਤਾ ਕਿ ਨਾਨਕੀ ਦਾ ਵੀਰ ਡੁੱਬ ਗਿਆ ਹੈ। ਉਸ ਵੇਲੇ ਸਾਰਾ ਨਗਰ ਇਕੱਠਾ ਹੋ ਗਿਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਲੱਭਣ ਦੇ ਲਈ ਗੋਤਾਖੋਰ ਵੀ ਭੇਜੇ ਗਏ। ਅੰਮ੍ਰਿਤ ਵੇਲੇ ਤੋਂ ਸਿਖਰ ਦੁਪਹਿਰ ਹੋ ਗਈ ਤੇ ਗੁਰੂ ਜੀ ਅਜੇ ਵੀ ਨਹੀਂ ਲੱਭੇ। ਸਾਰੇ ਕਹਿਣ ਲੱਗ ਪਏ, ਕੀ ਪਤਾ ਕੋਈ ਪਾਣੀ ਵਿੱਚ ਰਹਿਣ ਵਾਲਾ ਜੀਵ ਉਹਨਾਂ ਨੂੰ ਖਾ ਗਿਆ ਹੋਵੇ। ਪਰ ਵਿਸ਼ਵਾਸ ਦੀ ਗੱਲ ਹੈ, ਭਾਈ ਮਰਦਾਨਾ ਜੀ ਉਸੇ ਥਾਂ ਖੜ੍ਹੇ ਰਹੇ ਜਿੱਥੇ ਸਤਿਗੁਰੂ ਜੀ ਕਹਿ ਕੇ ਗਏ ਸੀ ਕਿ ਮਰਦਾਨਿਆ, ਇੱਥੇ ਹੀ ਖੜ੍ਹਨਾ, ਮੈਂ ਨਹਾ ਕੇ ਇਸ਼ਨਾਨ ਕਰਕੇ ਆਉਂਦਾ ਹਾਂ, ਤੂੰ ਸਾਡੇ ਵਸਤਰ ਫੜ ਕੇ ਰੱਖੀਂ। ਭਾਈ ਮਰਦਾਨਾ ਜੀ ਕਹਿਣ ਲੱਗੇ, ਮੈਨੂੰ ਵਿਸ਼ਵਾਸ ਹੈ ਕਿ ਸੱਚੇ ਪਾਤਸ਼ਾਹ ਜੀ ਜ਼ਰੂਰ ਵਾਪਸ ਆਉਣਗੇ। ਬੇਬੇ ਨਾਨਕੀ ਜੀ ਨੇ ਵੀ ਇਸ ਗੱਲ ਤੇ ਪੂਰਾ ਯਕੀਨ ਕੀਤਾ। ਉਹ ਹਮੇਸ਼ਾ ਕਹਿੰਦੇ, ਮੇਰਾ ਵੀਰ ਡੁੱਬ ਨਹੀਂ ਸਕਦਾ, ਇਹ ਤਾਂ ਡੁੱਬਿਆਂ ਨੂੰ ਤਾਰਨ ਆਇਆ ਹੈ। ਸਾਰੇ ਲੋਕ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ ਕਿ ਮਰਦਾਨਾ ਪਾਗਲ ਹੋ ਗਿਆ। ਜਿਵੇਂ ਜਿਵੇਂ ਸ਼ਾਮ ਹੋਣ ਲੱਗੀ, ਸਾਰੇ ਕਹਿਣ ਲੱਗੇ ਕਿ ਮਰਦਾਨਿਆ, ਨਾਨਕ ਨੇ ਵਾਪਸ ਨਹੀਂ ਆਉਣਾ, ਉਹ ਡੁੱਬ ਗਿਆ ਹੈ। ਇਤਿਹਾਸਕਾਰ ਕਹਿੰਦੇ ਨੇ ਕਿ ਬੇਬੇ ਨਾਨਕੀ ਜੀ ਬਿਲਕੁਲ ਵੀ ਨਹੀਂ ਡੋਲੇ ਤੇ ਭਾਈ ਮਰਦਾਨਾ ਜੀ ਵੀ ਤਿੰਨ ਦਿਨ ਨਦੀ ਦੇ ਕਿਨਾਰੇ ਬੈਠੇ ਰਹੇ। ਭਾਈ ਮਰਦਾਨਾ ਜੀ ਜਾਣਦੇ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਹੁਕਮ ਕਰ ਦਿੱਤਾ ਉਹ ਅਟਲ ਹੈ, ਉਹ ਜ਼ਰੂਰ ਵਾਪਸ ਆਉਣਗੇ। ਸਿਦਕ, ਸਬਰ ਤੇ ਦੌਲਤ ਹਮੇਸ਼ਾ ਗੁਰੂ ਦੇ ਪਾਸ ਰਹਿ ਕੇ ਹੀ ਹਾਸਲ ਹੁੰਦੀ ਹੈ। ਉਸ ਪਿੰਡ ਵਿੱਚ ਸਿਰਫ ਦੋ ਜਾਣੇ ਸੀ ਜਿਹੜੇ ਕਹਿੰਦੇ ਸੀ ਕਿ ਸਤਿਗੁਰੂ ਦੁਨੀਆ ਨੂੰ ਤਾਰਨ ਵਾਲੇ ਨੇ, ਇਹ ਡੁੱਬ ਨਹੀਂ ਸਕਦੇ।
ਬਾਕੀ ਸਾਰੇ ਕਹਿੰਦੇ ਕਿ ਜ਼ਰੂਰ ਨਾਨਕ ਪਾਣੀ ਵਿੱਚ ਡੁੱਬ ਗਿਆ ਹੈ ਤੇ ਇਸ ਨੂੰ ਕਿਸੇ ਪਾਣੀ ਵਿੱਚ ਰਹਿਣ ਵਾਲੇ ਜੀਵ ਨੇ ਜ਼ਰੂਰ ਖਾ ਲਿਆ ਹੋਣਾ ਹੈ। ਭਾਈ ਮਰਦਾਨਾ ਤੇ ਬੇਬੇ ਨਾਨਕੀ ਜੀ ਇੱਕ ਪਾਸੇ ਤੇ ਸਾਰਾ ਨਗਰ ਇੱਕ ਪਾਸੇ ਹੋ ਗਿਆ। ਸਾਰੇ ਕਹਿਣ ਲੱਗੇ, ਮਰਦਾਨਾ ਜੀ ਪਾਗਲ ਹੋ ਗਏ ਨੇ, ਅਜਿਹਾ ਕੋਈ ਬੰਦਾ ਹੈ ਜੋ ਪਾਣੀ ਵਿੱਚ ਤਿੰਨ ਦਿਨਾਂ ਤੋਂ ਡੁੱਬਿਆ ਹੋਵੇ ਤੇ ਵਾਪਸ ਆ ਜਾਵੇ? ਅਜਿਹਾ ਨਹੀਂ ਹੁੰਦਾ। ਤੀਜੇ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਨਦੀ ਵਿੱਚੋਂ ਪ੍ਰਗਟ ਹੋ ਗਏ ਤੇ ਇਹ ਰੱਬ ਤੇ ਯਕੀਨ ਸੀ, ਇਹ ਅਥਾਹ ਵਿਸ਼ਵਾਸ ਸੀ। ਮਾਇਆ ਕਈ ਤਰ੍ਹਾਂ ਦੀ ਹੁੰਦੀ ਹੈ ਅਤੇ ਲੋਕਾਂ ਉੱਪਰ ਕਈ ਤਰ੍ਹਾਂ ਆਪਣਾ ਜਾਲ ਵਿਛਾਉਂਦੀ ਹੈ। ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਵੀ ਜੀਵ ਦਾ ਕੋਈ ਵੀ ਪਦਾਰਥ ਸੰਗੀ ਨਹੀਂ ਬਣਦਾ। ਨਾਮ ਤੋਂ ਬਿਨਾਂ ਕੋਈ ਵੀ ਚੀਜ਼ ਬੰਦੇ ਦੇ ਨਾਲ ਨਹੀਂ ਜਾਂਦੀ। ਬੰਦੇ ਨਾਲ ਜਦ ਕੁਝ ਜਾਣਾ ਹੀ ਨਹੀਂ ਹੈ ਤਾਂ ਮਨੁੱਖ ਨੇ ਇਸ ਝੂਠੇ ਜਾਲ ਵਿੱਚ ਫਸ ਕੇ ਆਪਣਾ ਜੀਵਨ ਨਰਕ ਬਣਾ ਲਿਆ ਹੈ। ਗੁਰੂ ਸਾਹਿਬ ਜੀ ਕਹਿੰਦੇ ਹੈ ਕਿ ਮਾਇਆ ਬੰਦੇ ਤੇ ਅਜਿਹਾ ਜਾਲ ਪਾਉਂਦੀ ਹੈ ਕਿ ਬੰਦਾ ਬਚ ਨਹੀਂ ਸਕਦਾ। ਮਾਇਆ ਇਕੱਠੀ ਕਰਕੇ ਰਾਜੇ ਮਾਣ ਕਰਨ ਲੱਗ ਜਾਂਦੇ ਨੇ, ਪਰ ਇਹ ਮਾਇਆ ਸਾਡੇ ਨਾਲ ਕਦੇ ਵੀ ਨਹੀਂ ਜਾਣੀ ਹੈ। ਬੰਦੇ ਦੇ ਜਿਹੋ ਜਿਹੇ ਵਿਚਾਰ ਹੁੰਦੇ ਨੇ, ਉਸ ਦਾ ਜੀਵਨ ਵੀ ਉਹੋ ਜਿਹਾ ਹੀ ਹੁੰਦਾ ਹੈ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਗੁਰਮੁਖ ਕੋਲ ਸਬਰ ਅਤੇ ਭਰੋਸੇ ਦੀ ਦੌਲਤ ਹੁੰਦੀ ਹੈ। ਸਾਧ ਸੰਗਤ ਜੀ, ਦੁਨੀ ਚੰਦ ਨਾਂ ਦਾ ਕਰੋੜਪਤੀ ਲਾਹੌਰ ਵਿੱਚ ਰਹਿੰਦਾ ਸੀ। ਉਹ ਆਪਣੇ ਪਿਤਾ ਦਾ ਸਰਾਧ ਕਰਵਾ ਰਿਹਾ ਸੀ। ਉਸਨੇ ਬੜੇ ਬਾਹਮਣ, ਸੰਤ ਤੇ ਫਕੀਰ ਬੁਲਾਏ। ਜਿਵੇਂ ਹੀ ਉਸ ਨੂੰ ਪਤਾ ਲੱਗਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਬਿਆਸ ਦੇ ਕੰਢੇ ਤੇ ਆਏ ਹੋਏ ਨੇ, ਤਾਂ ਉਹ ਆਪਣੀ ਬੱਗੀ ਚੱਕ ਕੇ ਗੁਰੂ ਸਾਹਿਬ ਜੀ ਕੋਲ ਪਹੁੰਚਿਆ। ਗੁਰੂ ਸਾਹਿਬ ਜੀ ਜਦੋਂ ਉਹਨਾਂ ਦੇ ਘਰ ਗਏ ਤਾਂ ਉੱਥੇ ਹਜ਼ਾਰਾਂ ਬ੍ਰਾਹਮਣ ਇਕੱਠੇ ਹੋਏ ਹੋਏ ਸੀ। ਸਾਰੇ ਪ੍ਰਸ਼ਾਦਾ ਪਾਣੀ ਛਕ ਰਹੇ ਸੀ। ਉੱਥੇ ਬਹੁਤ ਇਕੱਠ ਸੀ। ਅਜਿਹਾ ਦੇਖ ਕੇ ਗੁਰੂ ਸਾਹਿਬ ਪੁੱਛਣ ਲੱਗ ਪਏ ਕਿ ਭਾਈ, ਇੱਥੇ ਇੰਨਾ ਇਕੱਠ ਕਿਉਂ ਹੈ, ਕੀ ਗੱਲ ਹੈ? ਤਾਂ ਉਸ ਵੇਲੇ ਉਹ ਕਹਿਣ ਲੱਗ ਪਿਆ ਕਿ ਅੱਜ ਮੇਰੇ ਪਿਤਾ ਜੀ ਦਾ ਸ਼ਰਾਧ ਹੈ, ਮੈਂ ਦਕਸ਼ਨਾ ਦੇਣੀ ਹੈ, ਇਸ ਲਈ ਮੈਂ ਇਹਨਾਂ ਨੂੰ ਭੋਜਨ ਕਰਨ ਲਈ ਬੁਲਾਇਆ ਹੈ ਤਾਂ ਕਿ ਮੇਰੇ ਪਿਤਾ ਨੂੰ ਕਿਸੇ ਚੀਜ਼ ਦੀ ਤੋੜ ਨਾ ਹੋਵੇ। ਗੁਰੂ ਸਾਹਿਬ ਜੀ ਕਹਿਣ ਲੱਗ ਪਏ, ਭਲਿਆ ਪੁਰਖਾ, ਤੈਨੂੰ ਕੀ ਲੱਗਦਾ ਹੈ ਜੋ ਤੂੰ ਕਰ ਰਿਹਾ ਹੈ ਇਹ ਤੇਰੇ ਪਿਤਾ ਜੀ ਕੋਲ ਪਹੁੰਚੇਗਾ? ਦੁਨੀ ਚੰਦ ਕਹਿਣ ਲੱਗਾ, ਮਹਾਰਾਜ, ਪੰਡਤ ਤਾਂ ਇਹੀ ਕਹਿੰਦੇ ਨੇ ਕਿ ਅਜਿਹਾ ਕਰਨ ਦੇ ਨਾਲ ਮੇਰੇ ਪਿਤਾ ਜੀ ਨੂੰ ਕਿਸੇ ਚੀਜ਼ ਦੀ ਤੋਟ ਨਹੀਂ ਹੋਵੇਗੀ। ਗੁਰੂ ਜੀ ਕਹਿਣ ਲੱਗ ਪਏ ਕਿ ਦੁਨੀ ਚੰਦ, ਤੂੰ ਬੜਾ ਹੀ ਸਿੱਧਾ ਇਨਸਾਨ ਹੈ, ਤੂੰ ਮੈਨੂੰ ਇਹ ਦੱਸ ਕਿ ਕੋਈ ਰੂਹ ਕੁਝ ਖਾ ਸਕਦੀ ਹੈ?
ਫਿਰ ਦੁਨੀ ਚੰਦ ਕਹਿਣ ਲੱਗਾ ਕਿ ਮਹਾਰਾਜ, ਕੀ ਇਹ ਗੱਲਾਂ ਸਭ ਐਵੇਂ ਹੀ ਨੇ? ਤਾਂ ਗੁਰੂ ਜੀ ਕਹਿਣ ਲੱਗੇ ਕਿ ਤੇਰੇ ਪਿਤਾ ਜੀ ਤਾਂ ਬਘਿਆੜ ਬਣੀ ਫਿਰਦੇ ਨੇ, ਉਹ ਆਪਣਾ ਖਾਣਾ ਖਾਣ ਲਈ ਇੱਧਰ ਉੱਧਰ ਭਟਕ ਰਹੇ ਨੇ ਤੇ ਤੂੰ ਬ੍ਰਾਹਮਣਾਂ ਨੂੰ ਭੋਜਨ ਛਕਾ ਰਿਹਾ ਏਂ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਜੇ ਤੂੰ ਤਸੱਲੀ ਕਰਨੀ ਹੈ ਤਾਂ ਰਾਵੀ ਦੇ ਕੰਢੇ ਬੋਹੜ ਦੇ ਦਰਖਤ ਥੱਲੇ ਜਾ ਕੇ ਘਾਹ ਦੇ ਵਿੱਚ ਦੇਖ, ਤੇਰਾ ਪਿਤਾ ਬਘਿਆੜ ਬਣਿਆ ਹੋਇਆ ਉੱਥੇ ਹੀ ਬੈਠਾ ਹੈ। ਦੁਨੀ ਚੰਦ ਨੇ ਉਸੇ ਤਰ੍ਹਾਂ ਕੀਤਾ। ਜਿਵੇਂ ਹੀ ਉਹ ਰਾਵੀ ਨਦੀ ਦੇ ਕੰਢੇ ਤੇ ਗਿਆ ਤਾਂ ਉਸ ਨੂੰ ਕਿਸੇ ਦੇ ਚੀਕਣ ਦੀ ਆਵਾਜ਼ ਆਈ। ਉਹ ਕੋਲ ਗਿਆ ਤਾਂ ਇਹ ਬਘਿਆੜ ਹੀ ਸੀ ਤੇ ਜਦੋਂ ਉਹ ਕੋਲ ਗਿਆ ਤਾਂ ਉਸ ਵਿੱਚੋਂ ਆਤਮਾ ਨਿਕਲ ਕੇ ਬਾਹਰ ਆਈ ਤੇ ਕਹਿਣ ਲੱਗੇ ਕਿ ਮੈਂ ਤੇਰਾ ਪਿਤਾ ਹਾਂ, ਮੈਂ ਸਾਰੀ ਉਮਰ ਧਨ ਇਕੱਠਾ ਕਰਦਾ ਰਿਹਾ ਹਾਂ, ਤੂੰ ਮੇਰੇ ਰਸਤੇ ਤੇ ਨਾ ਜਾ। ਕਹਿਣ ਲੱਗਾ ਕਿ ਤੂੰ ਲੁੱਟ ਖਸੁੱਟ ਦੇ ਪੈਸਿਆਂ ਨਾਲ ਸੱਤ ਕਰੋੜ ਜੋੜ ਲਿਆ ਹੈ ਤੇ ਤੂੰ ਇਹ ਬ੍ਰਾਹਮਣਾਂ ਨੂੰ ਦੇਈ ਜਾਂਦਾ ਏਂ। ਅਜਿਹਾ ਕਰ, ਤੂੰ ਕੋਈ ਪੁੰਨ ਦਾ ਕੰਮ ਕਰ। ਉਸ ਨੂੰ ਕਹਿਣ ਲੱਗਾ ਕਿ ਤੂੰ ਕੋਈ ਸੱਚੀ ਕਮਾਈ ਕਰ, ਇਸ ਨੂੰ ਗਰੀਬਾਂ ਵਿੱਚ ਵੰਡ। ਇਹ ਚੀਜ਼ਾਂ ਬੰਦੇ ਨਾਲ ਨਹੀਂ ਜਾਂਦੀਆਂ। ਅਜਿਹਾ ਕਹਿ ਕੇ ਦੁਨੀ ਚੰਦ ਦੇ ਪਿਤਾ ਜੀ ਅਲੋਪ ਹੋ ਗਏ। ਦੁਨੀ ਚੰਦ ਕਹਿਣ ਲੱਗਾ, ਸਤਿਗੁਰੂ ਜੀ, ਮੈਂ ਗਰੀਬਾਂ ਵਿੱਚ ਵੰਡ ਦਿਆਂਗਾ, ਬਾਕੀ ਗੁਰੂ ਦੇ ਲੇਖੇ ਲਾ ਦਿਆਂਗਾ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਗੁਨਾਹਾਂ ਤੋਂ ਬਿਨਾਂ ਦੌਲਤ ਇਕੱਠੀ ਨਹੀਂ ਹੁੰਦੀ ਤੇ ਦੌਲਤ ਮਰੇ ਹੋਏ ਬੰਦੇ ਦੇ ਨਾਲ ਨਹੀਂ ਜਾਂਦੀ। ਇਹ ਧਨ ਨੇ ਦੁਨੀਆ ਨੂੰ ਖੁਆਰ ਕਰ ਦਿੱਤਾ ਹੈ। ਵਿਰਲੇ ਹੀ ਨੇ ਜੋ ਮਾਇਆ ਵਿੱਚੋਂ ਨਿਕਲੇ ਨੇ ਤੇ ਇਹ ਉਹੀ ਲੋਕ ਨੇ ਜੋ ਸੰਗਤ ਕਰਦੇ ਨੇ ਗੁਰੂ ਦੀ। ਰੱਬ ਹਮੇਸ਼ਾ ਬੰਦੇ ਨੂੰ ਉਦੋਂ ਅਮੀਰ ਕਰਦਾ ਜਦੋਂ ਉਸ ਵਿੱਚ ਸਿਦਕ ਤੇ ਸਬਰ ਆ ਜਾਂਦਾ ਹੈ। ਮਾਇਆ ਬਹੁਤ ਲੋਕਾਂ ਕੋਲ ਹੈ, ਪਰ ਉਹਨਾਂ ਨੂੰ ਰੱਜ ਨਹੀਂ ਆਉਂਦਾ ਕਿਉਂਕਿ ਉਹਨਾਂ ਵਿੱਚ ਸਬਰ ਨਹੀਂ ਹੈ, ਸੰਤੋਖ ਨਹੀਂ ਹੈ। ਸੰਤੋਖ ਨਾ ਹੋਵੇ ਬੰਦਾ ਰੱਜਦਾ ਹੀ ਨਹੀਂ ਹੈ। ਸਤ ਸੰਗਤ ਜੀ, ਇਹ ਸੀ ਅੱਜ ਦੀ ਕਥਾ ਜਿਸ ਵਿੱਚ ਅਸੀਂ ਸਰਵਣ ਕੀਤਾ ਕਿ ਕਿਵੇਂ ਬੰਦੇ ਨੂੰ ਪਰਮਾਤਮਾ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ, ਮਾਇਆ ਕਦੇ ਵੀ ਨਾਲ ਨਹੀਂ ਜਾਂਦੀ ਤੇ ਬੰਦਾ ਕਿੱਦਾਂ ਅਮੀਰ ਹੁੰਦਾ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਏਗੀ। ਚੰਗੀ ਲੱਗੀ ਤੇ ਲਾਈਕ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।